ਜਿਹਿ ਮਾਇਆ ਮਮਤਾ ਤਜੀ ਸਭ ਤੇ ਭਇਓ ਉਦਾਸ, ਕਹੋ Nanak ਸੁਨ ਰੇ ਮਨਾ ਤੇਹ ਘਟੀ ਬ੍ਰਹਮ ਨਿਵਾਸ।
ਜਿਹਿ ਮਾਇਆ ਮਮਤਾ ਤਜੀ, ਜਿਹਨੇ ਮਾਇਆ ਔਰ ਮਮਤਾ ਦੋਏ ਤਜਤੀਆਂ, ਸਭ ਤੇ ਭਇਓ ਉਦਾਸ, ਸਾਰਿਆਂ ਤੇ ਉਦਾਸ ਹੋ ਗਿਆ, ਸਾਰਿਆਂ ਦੇ ਉੱਪਰ ਆਸ ਰੱਖ ਲਈ ਹੋਰ ਨਾਮ ਦੀ, ਨਾਮ ਦੀ ਆਸ ਉਦਾਸ ਹੈ, ਅਵਰੈ ਆਸ ਉਦਾਸ। ਇਹਨਾਂ ਦੀ ਆਸ ਛੱਡ ਦਿੱਤੀ, ਇਹਨਾਂ ਤੇ ਉਦਾਸ ਹੋ ਗਿਆ। ਕਹੋ Nanak ਸੁਣ ਰੇ ਮਨਾ ਤੇ ਘਟ ਬ੍ਰਹਮ ਨਿਵਾਸ। ਉਹ ਹਿਰਦੇ 'ਚ ਬ੍ਰਹਮ ਪ੍ਰਗਟ ਹੈ, ਬ੍ਰਹਮ ਦਾ ਨਿਵਾਸ ਹੋ ਗਿਆ। ਉਹ ਬ੍ਰਹਮ ਬ੍ਰਹਮ ਰਹਿ ਗਿਆ ਉੱਥੇ, ਉੱਥੇ ਲੋਭ ਨਹੀਂ ਰਿਹਾ, ਮੋਹ ਨਹੀਂ ਰਿਹਾ ਕੋਈ। ਬ੍ਰਹਮ ਜ਼ਿਆਦਾ ਹੁੰਦਾ ਮੇਰੇ ਗ੍ਰਹਿ ਰਾਜਾ ਰਾਮ ਪਤਾਰਾ, ਰਾਜਾ ਰਾਮ ਪਤਾਰਾ ਜ਼ਿਆਦਾ ਹੁੰਦਾ, ਚਾਹੇ ਹਿਰਦਾ ਸਾਫ਼ ਹੋ ਜਾਂਦਾ, ਹੰਕਾਰ ਨਹੀਂ ਰਹਿੰਦਾ। ਜਿੰਨਾ ਚਿਰ ਹੰਕਾਰ ਹਿਰਦੇ 'ਚ ਉਹ ਨਹੀਂ ਆਉਂਦਾ, ਉਹ ਤੋਂ ਥੱਲੇ ਗੁਪਤ ਰਹਿੰਦਾ, ਪਤਾਲ 'ਚ ਰਹਿੰਦਾ ਓਨਾ ਚਿਰ। ਹਾਂਜੀ,
ਅੱਛਾ ਜੀ, ਬ੍ਰਹਮ ਤੋਂ ਕੀ ਭਾਵ ਬਣਦਾ ਜੀ ਹੁਣ?
ਇੱਕ ਹੋ ਗਿਆ
ਅੱਛਾ, ਹੁਣ ਪੂਰਨ ਬ੍ਰਹਮ ਦੀ ਗੱਲ ਆ ਰਹੀ ਹੈ ਜੀ।
ਨਿਵਾਸ ਹੋ ਗਿਆ, ਪੂਰਨ ਬ੍ਰਹਮ ਹੋ ਗਿਆ। ਜਿੰਨਾ ਚਿਰ ਬ੍ਰਹਮ ਡੋਲਦਾ, ਬ੍ਰਹਮ ਦਾ ਮਨ ਡੋਲਦਾ, ਨਿਵਾਸ ਕਿੱਥੇ ਹੈ?
ਅੱਛਾ, ਤੇ ਘਟੀ ਬ੍ਰਹਮ ਨਿਵਾਸ, ਉਹ ਘਟ ਦੇ ਵਿੱਚ ਬ੍ਰਹਮ ਦਾ ਨਿਵਾਸ ਹੋ ਗਿਆ।
ਪਹਿਲਾਂ ਥੋੜ੍ਹਾ ਜਿਹਾ ਡੂੰਘਾ ਬੈਠਾ ਤਾ ਥੱਲੇ ਭੋਰੇ 'ਚ, ਭੋਰੇ ਤੋਂ ਉੱਤੇ ਆ ਗਿਆ, ਪ੍ਰਗਟ ਹੋ ਗਿਆ।
ਅੱਛਾ, ਜਿਵੇਂ ਆਪਾਂ ਕਹਿ ਦਈਏ ਪ੍ਰਗਟਿਓ Khalsa ਪਰਮਾਤਮ ਕੀ ਮੌਜ ਹੈ ਜੀ।
ਹਾਂ, ਪਹਿਲਾਂ ਭੋਰੇ 'ਚ ਬਾਹਰ ਨਹੀਂ ਨਿਕਲਦਾ, ਅੰਦਰ ਹੀ ਰਹਿੰਦਾ ਸੀ, ਜ਼ਿਆਦਾ ਸੂਰਜ ਦੇਖਣਾ ਹੀ ਨਹੀਂ ਹੈ।
ਇਹ ਸਾਰਾ ਉਪਦੇਸ਼ ਮਨ ਨੂੰ ਹੀ ਸੁਣਾਇਆ ਜਾ ਰਿਹਾ ਜੀ ਬਾਰ-ਬਾਰ,
ਮਨ ਨੂੰ ਸੁਣਾਉਣਾ, ਹੋਰ ਕਿਹਨੂੰ ਸੁਣਾਉਣਾ,
ਕਿਉਂਕਿ ਮਨ ਹੀ ਮਾਇਆ 'ਚ ਫਸਿਆ ਹੋਇਆ ਨਾ ਜੀ।
ਔਰ ਕਿਆ।
ਠੀਕ ਹੈ ਜੀ, ਇੱਥੇ 18 ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।